ਅੱਜ ਨਾ ਬਈ ਆਪਾਂ ਪੰਪ ਮੰਗਵਾਇਆ ਸੀ ਵੀ ਘਰੇ ਆਪਾਂ ਮੋਟਰਸਾਈਕਲ, ਗੱਡੀ ਜਾਂ ਟਰੈਕਟਰ ਧੋਣ ਵਾਸਤੇ, ਹਨਾ। ਮੰਗਵਾਇਆ ਕਿੱਥੋਂ? ਰਾਜਾ ਬਾਈ ਦਾ। ਦੇਖ ਸਕਦੇ ਜੀ, ਇਹ ਹੈਗਾ ਮਲੇਰਕੋਟਲੇ ਦੇ ਕੋਲੇ ਇਹਨਾਂ ਦੀ ਬ੍ਰਾਂਚ ਹੈ, ਮੇਨ ਉੱਥੇ ਆ। ਤਾਂ ਮੈਂ ਓਪਨ ਕੀਤਾ ਸੀ, ਫਿਰ ਮੈਂ ਕਿਹਾ ਵੀਡੀਓ ਬਣਾ ਲਈਏ ਵੀ ਕੀ ਕੀ ਸਮਾਨ ਆਉਂਦਾ, ਤਾਂ ਨਾਲ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ, ਠੀਕ ਹੈ। ਡੈਮੋ ਦਿੰਦੇ ਆ ਅੱਜ ਤੁਹਾਨੂੰ। ਤੇ ਪਹਿਲਾਂ ਸਮਾਨ ਦਿਖਾ ਦਈਏ, ਆਜੋ। ਪਹਿਲਾਂ ਮਿਲਦੇ ਆਪਾਂ ਨੂੰ ਆਹ ਸ਼ੀਸ਼ੀ, ਇਹਦੇ ਵਿੱਚ ਤੁਸੀਂ ਸ਼ੈਂਪੂ ਵਗੈਰਾ ਪਾ ਸਕਦੇ ਜੇ ਧੋਣ ਲੱਗਿਆ। ਉਸ ਤੋਂ ਬਾਅਦ ਆ ਨਾਲ ਆਪਾਂ ਨੂੰ ਰਬੜਾਂ, ਸੀਲਾਂ ਵਗੈਰਾ ਮਿਲਦੀਆਂ ਨੇ, ਠੀਕ ਹੈ। ਤੇ ਇਸ ਤੋਂ ਇਲਾਵਾ ਇੱਕ ਕਾਪੀ ਮਿਲਦੀ ਹੈ ਜਿਹਦੇ ਉੱਤੇ ਸਾਰਾ ਕੁਝ ਲਿਖਿਆ ਵੀ ਕਿੰਨੇ ਐਚ ਪੀ ਦਾ। ਵੈਸੇ ਦੋ ਐਚ ਪੀ ਦੀ ਮੋਟਰ ਆ, ਮੈਂ ਤੁਹਾਨੂੰ ਦੱਸ ਦਿੰਦਾ। ਤਿੰਨ ਪਿਸਟਨ ਵਾਲਿਆਂ ਦੇ ਵਿੱਚ ਕੰਪਰੈਸ਼ਰ ਲੱਗਾ, ਤਾਂ ਕਾਫੀ ਪ੍ਰੈਸ਼ਰ ਆ। ਵੇਹਨੇ ਚਲਾ ਕੇ, ਕਹਿਣ ਦੀਆਂ ਗੱਲਾਂ ਨੇ, ਬਾਕੀ ਵੇਹਨੇ ਆਪਾਂ ਰਿਵਿਊ ਦਿੰਦੇ ਆ ਵੀ ਕਿਵੇਂ ਦਾ ਰਹਿੰਦਾ। ਤਾਂ ਆਹ ਵੇਖਦੇ ਆ ਕੀ ਆ, ਇਹ ਕੀ ਆ। ਇਹ ਆ ਹੈਗਾ ਜੀ ਆਪਣਾ ਪ੍ਰੈਸ਼ਰ ਵਾਲੀ ਘੜੀ, ਠੀਕ ਹੈ, ਇਹ ਲੱਗਣੀ ਇੱਧਰ। ਤਾਂ ਇਸ ਤੋਂ ਬਾਅਦ ਪੰਜਾਹ ਫੁੱਟ ਜਿਹੜੀ ਆ ਪਾਈਪ ਮਿਲਣੀ ਆਪਾਂ ਨੂੰ, ਠੀਕ ਹੈ। ਕਾਫੀ ਵੇਖਣ ਨੂੰ ਤਾਂ ਵਧੀਆ ਲੱਗਦੀ ਹੈ, ਬਲੈਕ ਕਲਰ ਦੀ ਪੰਜਾਹ ਫੁੱਟ ਦੀ ਪਾਈਪ ਹੈ, ਹੈਵੀ ਕਾਫੀ ਆ, ਠੀਕ ਹੈ। ਤੇ ਇਸ ਤੋਂ ਬਾਅਦ ਨਾਲ ਆਪਾਂ ਨੂੰ ਆਹ ਪਾਈਪ ਮਿਲਦੀ ਇੱਕ ਸਾਈਡ ਤੇ ਲੱਗਣ ਲਈ। ਤਾਂ ਹੁਣ ਆਪਾਂ ਇਹ ਲਾਉਣੇ ਆ, ਇਹ ਹੈਗੀ ਦਸ ਅੱਠ ਦਸ ਫੁੱਟ ਇਹ ਆ, ਤੇ ਇਹਦਾ ਪ੍ਰਾਈਸ ਹੈਗਾ ਸਾਢੇ ਗਿਆਰਾਂ ਹਜ਼ਾਰ। ਤੇ ਜੇ ਕਿਸੇ ਨੇ ਲੈਣਾ, ਲੈਣ ਵਾਸਤੇ ਪਹਿਲਾਂ ਤੁਹਾਨੂੰ WhatsApp ਤੇ ਨੰਬਰ ਚੱਲਦਾ ਹੋਣਾ ਇੱਧਰਲੀ ਸਾਈਡ, WhatsApp ਦਾ ਨੰਬਰ, ਉਹਦੇ ਉੱਤੇ ਤੁਸੀਂ ਦੋ ਹਜ਼ਾਰ ਰੁਪਈਆ ਉਹਦੇ ਉੱਤੇ ਕਰਨਾ Google Pay, ਤਾਂ ਸਕਰੀਨਸ਼ਾਟ ਭੇਜ ਦਿਆ ਜੇ ਕਰਕੇ। ਉਸ ਤੋਂ ਬਾਅਦ ਤੁਹਾਨੂੰ ਹੋਮ ਡਿਲੀਵਰੀ ਘਰੇ ਆ ਜਾਏਗਾ ਆਪੇ। ਉਸ ਤੋਂ ਬਾਅਦ ਜਿਹੜੀ ਪੇਮੈਂਟ ਹੈ, ਜਿਹੜੀ ਸਾਰੀ ਪੇਮੈਂਟ ਆ, ਉਸ ਤੋਂ ਬਾਅਦ ਕਰਨੀ ਆ। ਤਾਂ ਹੁਣ ਆਪਾਂ ਤੁਹਾਨੂੰ ਚਲਾ ਕੇ ਵਿਖਾਉਣੇ ਆ ਕਿਵੇਂ ਚੱਲਦਾ, ਕਿਵੇਂ ਨਹੀਂ ਚੱਲਦਾ। ਮਾੜਾ ਜਿਹਾ ਵਿੱਚੋਂ ਵਿਖਾ ਦੇ ਵੀ ਹਜੇ ਤਾਂ ਕੱਢਣਾ, ਬਾਹਰ ਕੱਢਦੇ ਆਪਾਂ, ਇਸ ਤੋਂ ਬਾਅਦ ਚੱਲਦਾ ਵਿਖਾਉਣੇ ਆ। ਆਹ ਚੀਜ਼ ਆ, ਆਹ ਮੋਟਰ ਲੱਗੀ ਆ, ਕੰਪਰੈਸ਼ਰ ਲੱਗਾ। ਤਾਂ ਵੀਡੀਓ ਕਿਵੇਂ ਦੀ ਲੱਗੀ ਸ਼ੇਅਰ ਕਰਿਆ ਜੀ, ਬਾਕੀ ਚੱਲਦਾ ਦਿਖਾਉਣੇ ਆ, ਆਜੋ। ਹਾਂਜੀ ਵੀ ਮਿੱਤਰੋ, ਜਿਵੇਂ ਕਿ ਆਪਾਂ ਕਿਹਾ ਤੁਹਾਨੂੰ ਵੀ ਚਲਾ ਕੇ ਵਿਖਾਉਣੇ, ਵੈਸੇ ਤੁਸੀਂ ਪਹਿਲਾਂ ਸਕਰੀਨ ਤੇ ਵੇਖ ਲਿਆ ਹੋਣਾ ਸਾਈਡ ਤੇ ਚੱਲਦਾ, ਪਰ ਤੁਹਾਨੂੰ ਫਿਟਿੰਗ ਬਾਰੇ ਵੀ ਥੋੜ੍ਹਾ ਦੱਸ ਦਿੰਦੇ ਹਾਂ। ਈਜ਼ੀ ਫਿਟਿੰਗ ਆ ਜਮਾਂ, ਇੱਕ ਪਾਈਪ ਲਾਉਣੀ ਹੈ ਖਿੱਚਣ ਵਾਲੇ ਬੰਨੇ, ਠੀਕ ਹੈ ਜੀ। ਇੱਕ ਘੜੀ ਹੈ ਇਹਦੇ ਉੱਤੇ ਲਾਉਣ ਵਾਸਤੇ। ਆਰਡਰ ਕਰਨ ਵਾਸਤੇ ਜਿਹੜਾ ਨੰਬਰ ਆ ਸਕਰੀਨ ਤੇ ਚਾਲੂ ਕਰ ਰੱਖਿਆ ਜੀ, ਇਹ ਨੰਬਰ ਆਪਣਾ ਉਹਨਾਂ ਦਾ ਜੀ, ਠੀਕ ਹੈ। ਇੱਕ ਗੰਨ ਨਾਲ ਮਿਲੇਗੀ, ਇਸ ਤੋਂ ਇਲਾਵਾ ਸੱਤਰ ਫੁੱਟ ਪੈਪ ਮਿਲੇਗੀ, ਠੀਕ ਹੈ ਜੀ। ਕਾਫੀ ਹੈਵੀ ਪੈਪ ਹੈ। ਤੇ ਬਸ ਇੱਕ ਇੱਧਰਲੀ ਸਾਈਡ ਕੱਸ ਦੇਣਾ ਤੇ ਬੋਲਟ, ਦੂਸਰੀ ਆਪਾਂ ਘੜੀ ਫਿੱਟ ਕਰ ਦੇਣੀ ਹੈ। ਤੇ ਆ ਜਾਓ ਦੇਖੀਏ ਪ੍ਰੈਸ਼ਰ ਕਿੰਨਾ ਇਹਦਾ, ਚਲਾ ਕੇ ਵੀ ਵਿਖਾਉਣੇ ਤੁਹਾਨੂੰ। ਪਤਾ ਕੀ ਆ, ਉਵੇਂ ਤਾਂ ਅਸੀਂ ਸਟਾਰਟਿੰਗ 'ਚ ਤੁਹਾਨੂੰ ਚਲਾ ਕੇ ਵਿਖਾਉਣ ਦੇ ਸਾਈਡ ਤੇ ਚੱਲ ਵੀ ਰਿਹਾ, ਇਹਦੇ ਵਿੱਚ ਤੁਹਾਨੂੰ ਪ੍ਰੋਪਰ ਫਿਟਿੰਗ ਦਾ ਪਤਾ ਲੱਗੇਗਾ ਤੇ ਕੀ ਕੀ ਸਮਾਨ ਸੀ ਨਾ। ਆਹ ਗੰਨ ਹੈ ਨਾਲ ਮਿਲਣੀ, ਇਹ ਉਦੋਂ ਨਹੀਂ ਦੱਸੀ ਆਪਾਂ ਸਟਾਰਟਿੰਗ ਦੇ ਵਿੱਚ, ਗੰਨ ਬਸ ਕੱਸ ਦੇਣੀ ਹੈ। ਅੱਛਾ, ਇਸ ਤੋਂ ਇਲਾਵਾ ਤੁਸੀਂ ਗੰਨ ਬੰਦ ਕਰ ਦਿਓ, ਆਪੇ ਉੱਥੇ ਡਾਊਨ ਪੈ ਜਾਂਦਾ, ਬੰਦ ਪੈ ਜਾਂਦਾ ਜਿਹਨੂੰ ਕਹਿੰਦੇ ਨੇ, ਜਿਵੇਂ ਆਟੋਮੈਟਿਕ ਕੱਟ ਹੋ ਜਾਂਦਾ, ਉਹ ਸਿਸਟਮ ਹੈ। ਪ੍ਰੈਸ਼ਰ ਦੱਸਦੇ ਹਾਂ ਤੇ ਇਸ ਤੋਂ ਇਲਾਵਾ ਕਰਦੇ ਹਾਂ ਚਾਲੂ। ਬਸ ਇੰਨਾ ਕੁ ਪ੍ਰੋਸੀਜਰ ਸੀ ਆਹ ਵਾਲਾ, ਤੇ ਆਹ ਗੰਨ ਸੀ ਨਾਲ। ਹੁਣ ਬਸ ਆਹ ਤਾਰ ਖੋਲ੍ਹ ਲਈ ਆਪਾਂ, ਤਾਰ ਖੋਲ ਕੇ ਲਾ ਕੇ ਫਿਟਿੰਗ ਚਲਾਉਣੇ ਆ, ਵੇਖਦੇ ਆ ਵੀ ਕੀ ਪਰਫਾਰਮੈਂਸ। ਦੋ ਐਚ ਪੀ ਦੀ ਜਿਹੜੀ ਮੋਟਰ ਹੈ, ਇਹਦੇ ਉੱਤੇ ਤਿੰਨ ਪਿਸਟਨਾਂ ਵਾਲਾ ਜਿਹੜਾ ਇਹਦਾ ਆਪਾਂ ਕਹਿ ਸਕਦੇ ਹਾਂ ਪੰਪ ਹੈ, ਠੀਕ ਹੈ ਜੀ। ਆਪ ਇੱਕ ਬਾਲਟੀ ਪਾਣੀ ਦੀ ਲਿਆਂਦੀ ਹੈ ਤੁਹਾਡੇ ਸਾਹਮਣੇ, ਤਾਂ ਕਾਫੀ ਜਿਹੜਾ ਪਾਣੀ ਦੀ ਕੰਜਪਸ਼ਨ ਉਹ ਵੀ ਘੱਟ ਹੈ, ਠੀਕ ਹੈ ਜੀ। ਆ ਹੁਣ ਤੁਸੀਂ ਪ੍ਰੈਸ਼ਰ ਦੇਖ ਲਓ ਤੁਹਾਡੇ ਸਾਹਮਣੇ, ਉਧਰੋਂ ਬੰਦ ਵੀ ਕਰਤਾ ਤੇ ਇੱਧਰ ਕੋਈ ਲੋਡ ਨਹੀਂ ਸੀ ਵੀ ਉਹ ਨਹੀਂ ਬੰਦ ਹੋ ਜਾਂਦੀ ਆਪਣੇ ਆਪ, ਯਾਨੀ ਕਿ ਮੋਟਰ ਕੱਟ ਕਰ ਦਿੰਦੀ ਹੈ। ਤੇ ਆਹ ਵੇਖ ਲਓ, ਆ ਡੰਗਰ ਨਵਾਉਣ ਡਿਆ ਬਾਈ। ਇਹ ਅਸੀਂ ਚਲਾ ਕੇ ਵੇਖਿਆ ਜਿਹੜਾ ਮੌਕੇ ਤੇ ਵੀ ਕਿਵੇਂ ਦੀ ਰਹਿੰਦੀ ਹੈ ਪਰਫਾਰਮੈਂਸ। ਉਦੋਂ ਫਿਰ ਬੋਲਣਾ ਥੋੜ੍ਹਾ ਜਿਹਾ ਉਹ ਹੋ ਗਿਆ ਸੀ, ਤਾਂ ਕਰਕੇ ਆਪਾਂ ਵੀਡੀਓ ਬਾਅਦ ਚੋਂ ਹੀ ਸ਼ੂਟ ਕੀਤੀ ਹੈ ਨਾਲ। ਮੈਂ ਕਿਹਾ ਵੀ ਵੋਇਸ ਓਵਰ ਬਾਅਦ ਚੋਂ ਕਰ ਦਾਂਗੇ ਆਪਾਂ। ਇੱਕ ਪਾਣੀ ਦੀ ਬਾਲਟੀ ਨਾਲ ਮੈਨੂੰ ਲੱਗਦਾ ਚਾਰ ਪੰਜ ਡੰਗਰ ਨਵਾਏ ਜਾਣਗੇ, ਜੇ ਸਹੀ ਅੰਦਾਜ਼ਾ ਹੈ ਵੀ ਜਿਹੜਾ ਬੰਦਾ ਕਿਵੇਂ ਵੀ ਨਵਾ ਲੇ, ਕਿਵੇਂ ਵੀ ਨਵਾ ਲੇ, ਚਾਰ ਡੰਗਰ ਆਰਾਮ ਨਾਲ ਵੀਹ ਵੀਹ ਲੀਟਰ ਪਾਣੀ ਨਾਲ। ਤਾਂ ਵੇਖ ਲਓ, ਥੱਲੇ ਪੱਟਦਾ ਜਾਂਦਾ ਗੋਹਾ ਵੀ, ਠੀਕ ਹੈ ਜੀ। ਪ੍ਰੈਸ਼ਰ ਤਿੱਖਾ ਵੀ ਹੋ ਜਾਂਦਾ, ਉਹ ਮੰਨ ਲਓ ਵੀ ਆਪਣੀ ਮਰਜ਼ੀ ਕਿੰਨਾ ਕਰਨਾ, ਮੋਟਾ ਬਰੀਕ ਹੈ ਨਾ, ਬੰਦ ਤੱਕ ਹੋ ਜਾਂਦਾ, ਇੰਨਾ ਇੰਨੀ ਭੂਰ ਬਣ ਜਾਂਦੀ। ਵੇਖ ਲਓ, ਕਿਵੇਂ ਦਾ ਲੱਗੀ ਵੀਡੀਓ ਇਹ ਜ਼ਰੂਰ ਦੱਸਿਆ ਜੀ, ਤੇ ਕਿਵੇਂ ਦਾ ਰਿਹਾ ਪੰਪ, ਜੇ ਕਿਸੇ ਕੋਲ ਹੈਗਾ ਸੀ ਪਹਿਲਾਂ ਕਿ ਕਿੰਦਾ ਵਰਤਦੇ ਸੀ ਤੇ ਹੁਣ ਕਿੰਦਾ। ਇਹਦਾ ਪ੍ਰਾਈਸ ਜਾਇਜ਼ ਹੈ ਤੇ ਜਿਹੜੇ ਦੋ ਹਜ਼ਾਰ ਦੇ ਉੱਤੇ ਬੁਕਿੰਗ ਹੋ ਜਾਂਦੀ। ਪ੍ਰੈਸ਼ਰ ਤੁਸੀਂ ਚੈੱਕ ਕਰ ਸਕਦੇ ਜੇ। ਇਹਦੇ ਨਾਲ ਸੀਲਾਂ ਵਗੈਰਾ ਜਿਹੜੀਆਂ ਰਬੜਾਂ ਹੈ, ਉਹ ਨਾਲ ਇੱਕ ਕਿੱਟ ਫ੍ਰੀ ਮਿਲਦੀ ਆ, ਠੀਕ ਹੈ ਜੀ। ਉਹ ਕਿੱਟ ਫ੍ਰੀ ਹੁੰਦੀ ਹੈ ਨਾਲ, ਕਿਉਂਕਿ ਜੇ ਮੰਨ ਲਓ ਕਿਤੇ ਖਤਮ ਵੀ ਹੁੰਦੀਆਂ ਸੀਲਾਂ ਤਾਂ ਤੁਸੀਂ ਪਾ ਸਕਦੇ। ਧੰਨਵਾਦ, ਵੀਡੀਓ ਨੂੰ ਸ਼ੇਅਰ।